ਦਿੱਲੀ ਵਿੱਚ ਹੋਈ ਆਮ ਆਦਮੀ ਪਾਰਟੀ ਦੀ ਹਾਰ ਨੂੰ ਲੈ ਕੇ ਆਪ ਦੀ ਹਾਈ ਕਮਾਨ ਦੇ ਵਿੱਚ ਮੰਥਨ ਸ਼ੁਰੂ ਹੋ ਚੁੱਕਿਆ। ਦੱਸਦੀ ਕਿ ਦਿੱਲੀ ਦੇ ਵਿੱਚ ਵਿਧਾਨ ਸਭਾ ਚੋਣਾਂ ਦੇ ਪ੍ਰਚਾਰ ਦੇ ਲਈ ਪੰਜਾਬ ਦੇ ਮੰਤਰੀਆਂ ਸਣੇ ਵਿਧਾਇਕਾਂ ਤੱਕ ਦੀ ਡਿਊਟੀ ਲਗਾਈ ਗਈ ਸੀ, ਜਿੱਥੇ ਕਿ ਪੰਜਾਬ ਦੀ ਲੀਡਰਸ਼ਿਪ ਦੇ ਵੱਲੋਂ ਦਿੱਲੀ ਵਿੱਚ ਚੋਣ ਪ੍ਰਚਾਰ ਕੀਤਾ ਗਿਆ ਸੀ। ਤੇ ਹੁਣ ਆਮ ਆਦਮੀ ਪਾਰਟੀ ਦੀ ਇੱਕ ਹੋਰ ਮੀਟਿੰਗ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਪੰਜਾਬ ਦੇ ਸਾਰੇ ਵਿਧਾਇਕ ਵੀ ਸ਼ਾਮਿਲ ਰਹਿਣਗੇ। ਤੇ ਲੁਧਿਆਣਾ ਹਲਕੀ ਪੂਰਬੀ ਤੋਂ ਆਪ ਵਿਧਾਇਕ ਦਲਜੀਤ ਸਿੰਘ ਗਰੇਵਾਲ ਨੇ ਇਸ ਮੀਟਿੰਗ ਦੇ ਬਾਰੇ ਪ੍ਰਤੀਕਰਮ ਦਿੱਤਾ ਹੈ।
ਇਸ ਵਕਤ ਮੇਰੇ ਨਾਲ ਮੌਜੂਦ ਨੇ ਹਲਕਾ ਪੂਰਬੀ ਤੋਂ ਵਿਧਾਇਕ ਦਲਜੀਤ ਸਿੰਘ ਗਰੇਵਾਲ ਭੋਲਾ ਜੀ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਸਰ, ਇੱਕ ਤਾਂ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਮੰਥਨ ਕਰਨ ਜਾ ਰਹੀ ਹੈ, ਸਾਰੇ ਵਿਧਾਇਕ ਬੁਲਾਏ ਨੇ, ਕੀ ਵਿਸ਼ੇ ਰਹੇਗਾ? ਕੀ ਲੱਗਦਾ ਕਿ ਤੁਹਾਡੇ ਵਿਚਾਰ, ਤੁਹਾਡਾ ਫੀਡਬੈਕ ਉੱਥੇ ਜਿਹੜਾ ਹੈਗਾ ਉਹ ਕੀ ਰਹੇਗਾ?
ਆਮ ਆਦਮੀ ਪਾਰਟੀ ਜਿਹੜੀ ਸਾਡਾ ਮੁਖੀ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਤੇ ਉਹ ਸਾਡੇ ਆਲ ਓਵਰ ਇੰਡੀਆ ਦੇ ਮੁਖੀ ਨੇ ਤੇ ਪੰਜਾਬ ਵੀ ਉਹਦੇ ਵਿੱਚ ਹਿੱਸਾ ਵਾ। ਤੇ ਜਦੋਂ ਵੀ ਕੋਈ ਗੱਲਬਾਤ ਹੁੰਦੀ ਹੈ ਤੇ ਉਹਦੇ 'ਚ ਸਾਨੂੰ ਜ਼ਰੂਰ ਬੁਲਾਇਆ ਜਾਂਦਾ ਸੀ, ਜੋ ਸੁਝਾਅ ਨੇ ਉਹ ਜ਼ਰੂਰ ਦੇਵਾਂਗੇ ਉੱਥੇ, ਤੇ ਆਪਣੇ ਪੰਜਾਬ ਬਾਰੇ ਜਿਹੜੀਆਂ ਕਮੀਆਂ ਪੇਸ਼ੀਆਂ ਨੇ ਉਹ ਵੀ ਰੱਖਾਂਗੇ, ਤੇ ਉਹਦੇ ਵਾਸਤੇ ਆਉਣ ਵਾਲੇ ਸਮੇਂ 'ਚ ਹੋਰ ਪੰਜਾਬ ਨੂੰ ਡਿਵੈਲਪ ਕਰਨ ਵਾਸਤੇ ਸਾਰੇ ਸਲਾਹ ਮਸ਼ਵਰਾ ਕਰਕੇ ਤੇ ਉਹਦੇ ਵਾਸਤੇ ਕੰਮ ਕਰਾਂਗੇ।
ਅੱਛਾ, ਬਾਰ-ਬਾਰ ਕਿਹਾ ਜਾ ਰਿਹਾ ਕਿ ਦਿੱਲੀ ਦੀ ਹਾਰ ਦਾ ਅਸਰ ਪੰਜਾਬ ਦੇ ਉੱਤੇ ਵੀ ਪਏਗਾ। ਲੱਗਦਾ ਕਿ ਦਿੱਲੀ ਦੀ ਰਾਜਨੀਤੀ, ਪੰਜਾਬ ਦੀ ਰਾਜਨੀਤੀ ਇੱਕ ਹੈ ਜਾਂ ਭੂਗੋਲਿਕ ਸਟਰਕਚਰ ਇੱਕ ਹੈਗਾ?
ਜਿਹੜੀ ਪਹਿਲੀ ਗੱਲ, ਦਿੱਲੀ ਦੀ ਹਾਰ ਨਹੀਂ ਹੋਈ ਹੈਗੀ, ਦਿੱਲੀ ਆਮ ਆਦਮੀ ਪਾਰਟੀ ਨੇ ਜਿੱਤੀ ਆ। ਤੇ ਔਰ ਜੇ ਆਪਾਂ ਭਾਜਪਾ ਦੀ ਗੱਲ ਕਰਦੇ ਆ, ਭਾਜਪਾ ਨੇ ਜਿੱਤੀ ਨਹੀਂ, ਭਾਜਪਾ ਨੇ ਲੁੱਟੀ ਹੈ। ਔਰ ਮੈਂ ਉੱਥੇ ਗਵਾਹ ਵਾਂ, ਔਰ ਜਿਵੇਂ ਗੁੰਡਾਗਰਦੀ ਹੋਈ, ਜਿਵੇਂ ਮਤਲਬ ਕਿ ਖਰੀਦੋ ਫਰੋਖਤ ਹੋਈ, ਔਰ ਜੋ ਮਤਲਬ ਕਿ ਉੱਥੇ ਹਾਲਾਤ ਹੋਏ ਨੇ, ਤੇ ਆਮ ਆਦਮੀ ਪਾਰਟੀ ਅੱਜ ਵੀ ਉਹ ਸਟੈਂਡ ਕਰਦੀ ਹੈ। ਤੇ ਪੰਜਾਬ ਦੀ ਜੇ ਗੱਲ ਕਰਦੇ ਆ, ਪੰਜਾਬ ਦੇ ਲੋਕ ਬਹੁਤ ਸੂਝਵਾਨ ਤੇ ਬਹੁਤ ਸਮਝਦਾਰ ਨੇ ਤੇ ਔਰ ਡਰਨ ਵਾਲੇ ਨਹੀਂ ਹੈਗੇ, ਤੇ ਔਰ ਉਹ ਹਮੇਸ਼ਾ ਪੰਜਾਬ ਦੀ ਗੱਲ ਕਰਦੇ ਆ ਤੇ ਪੂਰੇ ਦੇਸ਼ ਦੀ ਗੱਲ ਕਰਦੇ ਆ। ਅੱਜ ਜੇ ਆਜ਼ਾਦੀ ਦੀ ਗੱਲ ਕਰਦੇ ਆ, ਸਭ ਤੋਂ ਵੱਡਾ ਯੋਗਦਾਨ ਪੰਜਾਬੀਆਂ ਦਾ, 90% ਜਿਹੜੇ ਫਾਂਸੀਆਂ ਤੇ ਪੰਜਾਬੀ ਚੜ੍ਹ ਕੇ ਅੱਜ ਆਜ਼ਾਦ ਕਰਾਇਆ, ਤੇ ਆਜ਼ਾਦੀ ਕਦੇ ਜਾਊਗੀ ਨਹੀਂ, ਆਜ਼ਾਦੀ ਕਾਇਮ ਰਹੂਗੀ। ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ 100% ਬਣੂਗੀ। ਜੋ 3 ਸਾਲ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਨੇ ਕੰਮ ਕੀਤੇ, ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਕੰਮ ਕੀਤੇ ਨੇ, ਤੇ ਉਹ ਜਿਹੜੇ ਜੱਗ ਜ਼ਾਹਰ ਨੇ। ਅੱਜ ਮਤਲਬ ਕਿ ਸਰਪੰਚੀ ਚੋਣਾਂ ਹੋਈਆਂ ਨੇ, ਕਾਰਪੋਰੇਸ਼ਨ ਚੋਣਾਂ ਹੋਈਆਂ ਤੇ ਵੱਡੀ ਬਹੁਮਤ ਮਿਲੀ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਤੇ ਹੋਰ ਵੀ ਵਧੀਆ ਕੰਮ ਕਰਕੇ ਅਸੀਂ ਜੋ ਲੋਕਾਂ ਦੀਆਂ ਉਮੀਦਾਂ ਨੇ, ਜਿਵੇਂ ਕਿ ਜਿੰਨੀਆਂ ਗਰੰਟੀਆਂ ਦਿੱਤੀਆਂ ਗਈਆਂ ਸੀ, ਅੱਜ ਇੱਕ ਹੀ ਗਰੰਟੀ ਚਾਲੂ ਹੋਈ ਹੈ, 600 ਯੂਨਿਟ ਦੀ ਗਰੰਟੀ, ਆਮ ਆਦਮੀ ਕਲੀਨਿਕ ਦੀ ਗਰੰਟੀ, ਸਕੂਲਾਂ ਦੀ ਗਰੰਟੀ ਔਰ ਰੁਜ਼ਗਾਰ ਦੀ ਗਰੰਟੀ। ਤੇ ਆਉਣ ਵਾਲੇ ਸਮੇਂ 'ਚ ਹੋਰ ਉਹ ਉਮੀਦਾਂ ਪੂਰੀਆਂ ਕਰਕੇ ਆਉਣ ਵਾਲੇ ਸਮੇਂ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਇੱਥੇ ਬਣੂਗੀ।
ਭੋਲਾ ਜੀ, ਡੁਬਕੀ ਲਗਾਉਣ ਵਾਲੀ ਗੱਲ ਭੁੱਲ ਗਏ। ਸੰਤ ਸੀਚੇਵਾਲ ਹੋਣਾ ਨੇ ਵਾਅਦਾ ਕਰ ਦਿੱਤਾ ਹੈਗਾ ਕਿ ਸਾਰੇ ਵਿਧਾਇਕ ਨਾਲੋਂ ਖੁਦ ਜਿਹੜੇ ਨੇ ਇੱਥੇ ਇਸ਼ਨਾਨ ਘਾਟ ਬਣਾ ਦਿੱਤਾ ਬੁੱਢੇ ਦਰਿਆ ਦੇ ਵਿੱਚ, ਹੁਣ ਉਹਨੂੰ ਆਪਾਂ ਨਾਲਾ ਨਹੀਂ ਕਹਿ ਸਕਦੇ, ਸਫਾਈ ਬੜੀ ਪੁਰਜੋਰ ਤੇ ਚੱਲ ਰਹੀ ਹੈ। ਲੱਗਦਾ ਕਿ ਸੰਭਵ ਹੋ ਪਾਏਗਾ?
100% ਨਾਮੁਮਕਿਨ ਪੋਸੀਬਲ ਕੋਈ ਚੀਜ਼ ਨਹੀਂ, I am possible, ਹਰ ਇੱਕ ਚੀਜ਼ ਪੋਸੀਬਲ ਹੈ। ਤੇ ਜਦੋਂ ਆਪਾਂ ਕਹਿੰਦੇ ਆ ਵੀ ਇਹ ਕੰਮ ਕਰਨਾ ਤੇ 50% ਉਸੇ ਟਾਈਮ ਹੋ ਜਾਂਦਾ, ਤੇ ਜਦੋਂ ਆਪਾਂ ਸੋਚਦੇ ਆ ਹੋਊਗਾ ਕਿ ਨਹੀਂ ਹੋਊਗਾ, ਉਦੋਂ ਵਿਗੜਦਾ। ਤੇ ਅੱਜ ਬਾਬਾ ਸੀਚੇਵਾਲ ਜੀ ਮਤਲਬ ਕਿ ਕਾਲੀ ਬੇਈ ਸਾਫ਼ ਕਰਕੇ ਉਹ ਇੱਕ ਮਿਸਾਲ ਪੇਸ਼ ਕੀਤੀ ਉਹਨਾਂ ਨੇ, ਔਰ ਬੁੱਢੇ ਦਰਿਆ ਵਾਸਤੇ ਉਹ ਵੀ ਲੱਗੇ ਨੇ, ਪੂਰੀ ਸਰਕਾਰ ਵੀ ਲੱਗੀ ਹੋਈ ਆ। ਤੇ ਬੁੱਢਾ ਦਰਿਆ 100% ਜਿਹੜਾ ਇਹ ਬੇਈਮਾਨ ਲੋਕਾਂ ਨੇ ਪੁਰਾਣਿਆਂ ਨੇ ਬੁੱਢੇ ਦਰਿਆ ਨੂੰ ਗੰਦਾ ਨਾਲਾ ਬਣਾਤਾ ਸੀ, ਉਹਨੂੰ ਬੁੱਢਾ ਦਰਿਆ ਮਤਲਬ ਕਿ ਬਣਾਉਣਾ ਸਾਡਾ ਮਿਸ਼ਨ ਆ, ਆਮ ਆਦਮੀ ਪਾਰਟੀ ਦਾ ਮਿਸ਼ਨ ਆ, ਸਾਡੇ ਅਰਵਿੰਦ ਕੇਜਰੀਵਾਲ ਦਾ ਮਿਸ਼ਨ ਆ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਮਿਸ਼ਨ ਆ, ਅਮਨ ਅਰੋੜਾ ਜੀ ਦਾ ਮਿਸ਼ਨ ਆ, ਤੇ ਮੇਰਾ ਖਾਸ ਕਰਕੇ ਕਿਉਂਕਿ ਹਲਕਾ ਪੂਰਬੀ ਤੋਂ ਸ਼ੁਰੂ ਹੁੰਦਾ ਤੇ ਮੇਰਾ ਵੀ ਇਹ ਮਿਸ਼ਨ ਆ। ਤੇ ਹੁਣ ਸਾਡੀ ਮੇਅਰ ਛੋਟੀ ਭੈਣ ਬਣ ਗਈ ਤੇ ਸਾਡਾ ਸਾਰਿਆਂ ਦਾ ਇਹ ਮਿਸ਼ਨ ਆ ਵੀ ਬੁੱਢੇ ਦਰਿਆ ਜਿਹੜਾ ਗੰਦਾ ਨਾਲਾ ਬੇਈਮਾਨ ਲੋਕਾਂ ਨੇ ਬਣਾਇਆ ਪੁਰਾਣੇ ਨੇ, ਇਹਨੂੰ ਬੁੱਢਾ ਦਰਿਆ ਬਣਾ ਕੇ ਤੇ ਉਸ ਜਿਹੜਾ ਮੋਤੀ ਵਰਗਾ ਪਾਣੀ ਚੱਲਦਾ ਸੀ ਤੇ ਉਹੋ ਜਿਹਾ ਚੱਲੂਗਾ, ਆਉਣ ਵਾਲੇ ਸਮੇਂ 'ਚ ਹੋਰ ਵਧੀਆ ਹੋਊਗਾ। ਔਰ 3 ਸਾਲ ਹੋਏ ਨੇ, 3 ਸਾਲ 'ਚ ਜਿੰਨੇ ਐਫਰਟ ਹੋਏ ਨੇ, ਜਿੰਨੇ ਕੰਮ ਹੋਏ ਨੇ, ਤੇ ਪਿਛਲੇ 74 ਸਾਲ ਦੀਆਂ ਸਰਕਾਰਾਂ ਦੇ ਵਿੱਚ ਨਹੀਂ ਹੋ ਸਕੇ। ਔਰ ਜਿਹੜਾ 74 ਸਾਲ ਦਾ ਸਿਸਟਮ ਖਰਾਬ ਹੋਇਆ ਹੋਇਆ ਸੀਗਾ ਤੇ ਉਹ ਆਪਾਂ ਸਮਝਦੇ ਹਾਂ ਵੀ 3 ਸਾਲ 'ਚ ਠੀਕ ਨਹੀਂ ਹੋ ਸਕਦਾ, ਪਰ ਤਕਰੀਬਨ ਬਹੁਤ ਹੱਦ ਤੱਕ ਹੋ ਚੁੱਕਿਆ ਤੇ ਆਉਣ ਵਾਲੇ ਸਮੇਂ 'ਚ ਇਹਨੂੰ ਕਰਕੇ ਦੇਵਾਂਗੇ।
ਬਹੁਤ ਬਹੁਤ ਧੰਨਵਾਦ ਜੀ। ਤੇ ਵਿਧਾਇਕ ਦਲਜੀਤ ਸਿੰਘ ਗਰੇਵਾਲ ਭੋਲਾ ਜੀ, ਜਿਨ੍ਹਾਂ ਨੇ ਸਾਫ਼ ਕਰ ਦਿੱਤਾ ਹੈਗਾ ਕਿ ਦਿੱਲੀ ਦੀ ਹਾਰ ਦਾ ਅਸਰ ਪੰਜਾਬ ਦੇ ਵਿੱਚ ਦੇਖਣ ਨੂੰ ਨਹੀਂ ਮਿਲੇਗਾ। ਲੁਧਿਆਣਾ ਤੋਂ ਕੈਮਰਾ ਪਰਸਨ ਪਵਨ ਦੇ ਨਾਲ ਕਮਲ ਕਪੂਰ।